ਅੱਜ ਆਪਣੇ ਕੋਲੇ ਨਵੇਂ ਰਿਸ਼ਤੇ ਨੇ ਜੀ, ਮੁੰਡੇ ਤੇ ਕੁੜੀਆਂ ਦੇ ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੇ ਜੀ। ਪਹਿਲਾ ਰਿਸ਼ਤਾ ਆਇਆ ਜੀ, ਨਾਮ ਕਾਜਲ ਰਾਣੀ, ਪਤਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਲੜਕੀ ਹੈ ਜੀ। ਕਾਸਟ ਇਹਨਾਂ ਦੀ ਮਹਿਰਾ, ਉਮਰ 28/7/1994 ਦੇ ਵਿੱਚ ਕੁੜੀ ਦਾ ਜਨਮ ਹੈ ਜੀ। ਗੋਤ ਇਹਨਾਂ ਦਾ ਤਮਨਾ, ਜਨਮ ਸਥਾਨ ਮਾਨਸਾ ਦੇ ਵਿੱਚ ਹੈ ਜੀ। ਸੋ ਜਨਮ ਟਾਈਮ 10:15 AM ਹੈ ਜੀ ਸਵੇਰ ਦਾ। ਕੱਦ ਕੁੜੀ ਦਾ 5 ਫੁੱਟ 1 ਇੰਚ ਹੈ ਜੀ। ਪੜ੍ਹਾਈ ਗ੍ਰੈਜੂਏਸ਼ਨ ਕਰੀ ਹੋਈ ਹੈ ਜੀ, ਕੰਪਿਊਟਰ ਦਾ ਡਿਪਲੋਮਾ ਕੀਤਾ ਹੋਇਆ। ਭਰਾ ਇੱਕ ਹੈ ਜੀ, ਅਨਮੈਰਿਡ। ਪਿਤਾ ਲੜਕੀ ਦੇ ਵੈਲਡਰ ਮਿਸਤਰੀ ਨੇ ਜੀ, ਮਾਤਾ ਹਾਊਸ ਵਾਈਫ ਨੇ। ਸੋ ਕੰਮਕਾਰ ਹੈ ਜੀ ਲੜਕੀ ਦਾ, ਲੜਕੀ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਲੱਗੀ ਹੋਈ ਹੈ ਜੀ। ਤੇ ਪਰਿਵਾਰ ਦੀ ਮੰਗ ਹੈ ਲੜਕਾ NRI ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ, ਵਧੀਆ ਘਰ ਪਰਿਵਾਰ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ, ਨਾਮ ਕੌਰ, ਪਤਾ ਜਲੰਧਰ ਦੀ ਲੜਕੀ ਹੈ ਜੀ। ਕਾਸਟ ਇਹਨਾਂ ਦੀ ਖੱਤਰੀ ਅਰੋੜਾ, ਉਮਰ 22/1/1992 ਦੇ ਵਿੱਚ ਜਨਮ ਹੈ ਜੀ। ਕੱਦ 5 ਫੁੱਟ 2 ਇੰਚ ਹੈ ਜੀ। ਪੜ੍ਹਾਈ ਕਰੀ ਹੈ ਮਾਸਟਰ ਕਾਮਰਸ ਡਿਪਲੋਮਾ ਜੀ, ਕੈਨੇਡਾ ਤੋਂ ਕਰਿਆ ਹੋਇਆ। ਭਰਾ ਇੱਕ ਮੈਰਿਡ ਹੈ ਜੀ ਤੇ ਇੱਕ ਕੈਨੇਡਾ ਦੇ ਵਿੱਚ ਹੈ ਜੀ। ਭੈਣ ਕੋਈ ਨਹੀਂ, ਲੜਕੀ ਇਕੱਲੀ ਹੈ ਜੀ। ਪਿਤਾ ਆਪਣਾ ਬਿਜ਼ਨਸ ਕਰਦੇ ਨੇ। ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਸੋ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਦਾ PR ਹੋਵੇ, ਵਧੀਆ ਘਰ ਪਰਿਵਾਰ ਹੋਵੇ ਜੀ। ਕਾਲੀ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਲੜਕੇ ਦਾ ਹੈ ਜੀ, ਨਾਮ ਪੀ ਸ਼ਰਮਾ, ਪਤਾ ਨਾਭਾ ਤੋਂ, ਕਾਸਟ ਮੁੰਡੇ ਦੀ ਬ੍ਰਾਹਮਣ ਹੈ ਜੀ। ਉਮਰ 14/3/1992 ਦੇ ਵਿੱਚ ਜਨਮ ਹੈ ਜੀ। ਭੈਣ ਇੱਕ ਮੈਰਿਡ ਆ। ਪਿਤਾ ਮੁੰਡੇ ਦੇ ਡਾਕਟਰ ਨੇ ਜੀ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਵਰਕ ਪਰਮਿਟ, ਹਸਪੀਟਲ ਦੇ ਵਿੱਚ ਮੁੰਡਾ ਕੰਮ ਕਰਦਾ ਹੈ ਜੀ ਇੰਗਲੈਂਡ UK ਦੇ ਵਿੱਚ, ਤੇ ਚੰਡੀਗੜ੍ਹ ਤੇ ਨਾਭਾ ਦੇ ਵਿੱਚ ਵਧੀਆ ਪ੍ਰਾਪਰਟੀ ਹੈ ਜੀ, ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਪਰਿਵਾਰ ਦੇ ਕੋਲ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, BSc nursing ਕੀਤੀ ਹੋਵੇ ਜੀ ਤੇ ਲੜਕੀ ਦਾ ਕੱਦ 5 ਫੁੱਟ 5 ਇੰਚ ਤੱਕ ਹੋਵੇ। ਲੜਕੀ UK ਜਾਣ ਦੀ ਚਾਹਵਾਨ ਹੋਵੇ ਜੀ, ਜਾਂ ਫਿਰ ਕੁੜੀ UK ਦੇ ਵਿੱਚ ਹੀ ਹੋਵੇ, ਜਾਂ ਪਟਿਆਲਾ, ਸੰਗਰੂਰ ਤੇ ਫਤਿਹਗੜ੍ਹ ਸਾਹਿਬ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲ ਪਰਿਵਾਰ ਦੇ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਜਗਜੀਤ ਸਿੰਘ, ਪਤਾ ਜ਼ਿਲ੍ਹਾ ਮੋਗਾ, ਰਾਮੂ ਵਾਲਾ ਕਲਾਂ ਪਿੰਡ ਹੈ ਜੀ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ ਤੇ ਪੜ੍ਹਾਈ 10 ਪਾਸ ਕਰੀ ਹੈ ਮੁੰਡੇ ਨੇ। ਕੱਦ 5 ਫੁੱਟ 5 ਇੰਚ ਹੈ ਜੀ। ਗੋਤ ਪਰਿਵਾਰ ਦਾ ਗਿੱਲ ਹੈ ਜੀ। ਭਰਾ ਇਹਨਾਂ ਦਾ ਇੱਕ ਆਰਮੀ ਦੇ ਵਿੱਚ ਹੈ। ਕੰਮਕਾਰ ਹੈ ਜੀ, 5 ਏਕੜ ਜ਼ਮੀਨ ਹੈ ਮੁੰਡੇ ਦੇ ਕੋਲ ਤੇ 15 ਕਿੱਲੇ ਠੇਕੇ ਤੇ ਵਾਹੀ ਕਰਦੇ ਨੇ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਗਰੀਬ ਪਰਿਵਾਰ ਦੀ ਹੋਵੇ, 8 ਤੋਂ 10 ਪੜ੍ਹੀ ਹੋਵੇ ਜੀ, ਘਰੇਲੂ ਕੰਮਕਾਰ ਕਰਨ ਵਾਲੀ ਹੋਵੇ ਜੀ। ਮੰਗ ਕੋਈ ਨਹੀਂ ਪਰਿਵਾਰ ਦੀ, ਸਿੰਪਲ ਵਿਆਹ ਕਰਨਾ ਹੈ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕੁਮਾਰ, ਸ਼ਾਰਟ ਟਾਈਮ ਡਿਵੋਰਸਡ ਹੈ ਜੀ ਮੁੰਡਾ, ਪਤਾ ਜਲੰਧਰ ਤੋਂ, ਕਾਸਟ ਰਵਿਦਾਸੀਆ, ਉਮਰ ਮੁੰਡੇ ਦੀ 32 ਸਾਲ ਹੈ ਜੀ, ਕੱਦ 5 ਫੁੱਟ 7 ਇੰਚ ਹੈ, ਪੜ੍ਹਾਈ 10 ਪਾਸ ਕਰੀ ਹੈ। ਭਰਾ ਇੱਕ ਅਨਮੈਰਿਡ ਹੈ ਜੀ, ਭੈਣਾਂ ਦੋ ਮੈਰਿਡ ਨੇ। ਮਾਤਾ ਪਿਤਾ ਮੁੰਡੇ ਦੇ ਐਕਸਪਾਇਰ ਨੇ ਜੀ। ਵੈਸ਼ਨੋ ਪਰਿਵਾਰ ਹੈ ਜੀ।
ਕੰਮਕਾਰ ਹੈ ਜੀ, ਮੁੰਡਾ 10 ਸਾਲ ਤੋਂ ਦੁਬਈ ਦੇ ਵਿੱਚ ਹੈ ਜੀ, ਕੰਮਕਾਰ ਕਰਦਾ ਸੁਪਰਵਾਈਜ਼ਰ ਦਾ। ਆਮਦਨ 70,000 ਰੁਪਈਆ ਮਹੀਨਾ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਮੁੰਡੇ ਕੋਲ। ਹੁਣ ਮੁੰਡਾ ਇੰਡੀਆ ਆਇਆ ਹੋਇਆ ਜੀ ਛੁੱਟੀ ਤੇ। ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ, ਸਿੰਪਲ ਵਿਆਹ ਕਰਨਾ ਮੁੰਡੇ ਨੇ। ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ, ਸਿੱਧੀ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਮੋਨੂ, ਪਤਾ ਲੁਧਿਆਣਾ ਤੋਂ, ਕਾਸਟ ਮਜ਼੍ਹਬੀ ਸਿੱਖ, ਗੋਤ ਸਹੋਤਾ, ਉਮਰ ਮੁੰਡੇ ਦੀ 34 ਸਾਲ ਹੈ ਜੀ, ਕੱਦ 5 ਫੁੱਟ 9 ਇੰਚ ਹੈ। ਪੜ੍ਹਾਈ 10 ਪਾਸ ਕਰੀ ਹੈ ਜੀ, ਭੈਣਾਂ ਤਿੰਨ ਨੇ, ਭਰਾ ਦੋ ਨੇ। ਮੁੰਡੇ ਦਾ ਕੰਮ ਕਾਰ ਹੈ ਜੀ, ਵਰਕ ਕਰਦੇ ਨੇ ਪ੍ਰਾਪਰਟੀ ਡੀਲਰ ਦਾ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਪਰਿਵਾਰ ਦੇ ਕੋਲ। ਮੰਗ ਹੈ ਪਰਿਵਾਰ ਵੱਲੋਂ ਕੁੜੀ ਘਰੇਲੂ ਹੋਵੇ ਜੀ, ਸਿੰਪਲ ਵਿਆਹ ਕਰਨਾ, ਹੋਰ ਕੋਈ ਮੰਗ ਨਹੀਂ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਕਮਲਜੀਤ, ਪਤਾ ਅੰਬਾਲਾ ਤੋਂ, ਕਾਸਟ ਰਾਮਗੜ੍ਹੀਆ ਸਿੱਖ ਹੈ ਜੀ ਮੁੰਡੇ ਦੀ। ਉਮਰ ਹੈ ਇਹਨਾਂ ਦੀ 17/7/1993 ਦੇ ਵਿੱਚ ਜੀ। ਜਨਮ ਸਥਾਨ ਧਰਮਪੁਰ ਦੇ ਵਿੱਚ ਹੈ ਜੀ। ਜਨਮ ਟਾਈਮ ਹੈ 4:16 AM। ਸੋ ਕੱਦ 5 ਫੁੱਟ 11 ਇੰਚ ਹੈ ਜੀ। ਪੜ੍ਹਾਈ ਕਰੀ ਹੈ ਪਲੱਸ 2, BCom, MCom। ਭੈਣ ਇੱਕ ਮੈਰਿਡ ਹੈ ਜੀ। ਪਿਤਾ ਸੁਰਜੀਤ ਸਿੰਘ ਡੇਅਰੀ ਫਾਰਮ ਦਾ ਕੰਮ ਕਰਦੇ ਨੇ ਜੀ। ਸੋ ਮਾਤਾ ਇਹਨਾਂ ਦੇ ਵਿਨੋਦ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ ਮੁੰਡੇ ਦਾ ਬਜਰੰਗ ਨਿਊਟ੍ਰੀਸ਼ਨ ਦੀ ਸ਼ਾਪ ਹੈ ਮੁੰਡੇ ਦੀ, ਓਨਰ ਹੈ ਮੁੰਡਾ ਜੀ। ਇਨਕਮ ਤਕਰੀਬਨ 4 ਲੱਖ, 4.5 ਲੱਖ ਹੈ ਜੀ। ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਹੋਵੇ, ਕਾਸਟ ਭਾਵੇਂ ਕਿਸੇ ਦੀ ਵੀ ਹੋਵੇ ਜੀ, ਸੋ ਘਰੇਲੂ ਹੋਵੇ ਜੀ ਕੁੜੀ। ਕਾਲੀ ਪੱਟੀ 'ਚ ਦੋ ਨੰਬਰ ਨੇ ਜੀ ਪਰਿਵਾਰ ਦੇ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਜਗਸੀਰ ਸਿੰਘ, ਪਤਾ ਬਿਲਾਸਪੁਰ ਮੋਗਾ ਤੋਂ ਹੈ ਜੀ ਲੜਕਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਗਰੇਵਾਲ। ਉਮਰ 23/6/1992 ਦੇ ਵਿੱਚ ਡੇਟ ਆਫ ਬਰਥ ਹੈ ਜੀ। ਕੱਦ 5 ਫੁੱਟ 9 ਇੰਚ ਹੈ। ਪੜ੍ਹਾਈ ਮੁੰਡੇ ਨੇ 10 ਪਾਸ ਕਰੀ ਹੈ। ਭੈਣਾਂ ਤਿੰਨ ਮੈਰਿਡ ਨੇ ਜੀ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਕੰਮਕਾਰ ਹੈ ਜੀ, ਆਪਣਾ ਬਿਜ਼ਨਸ ਕਰਦੇ ਨੇ, ਦੋ ਟਰੱਕ ਨੇ ਜੀ ਪਰਿਵਾਰ ਦੇ ਕੋਲ, ਬਹੁਤ ਵਧੀਆ ਘਰ ਪਰਿਵਾਰ ਹੈ। ਮੰਗ ਹੈ ਜੀ ਪਰਿਵਾਰ ਦੀ ਕੁੜੀ ਘਰੇਲੂ ਹੋਵੇ, ਪਰਿਵਾਰ ਵਧੀਆ ਹੋਵੇ ਜੀ, ਹੋਰ ਕੋਈ ਮੰਗ ਨਹੀਂ, ਸਿੰਪਲ ਵਿਆਹ ਕਰਨਾ। ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ, ਸਿੱਧੀ ਗੱਲਬਾਤ ਕਰੋ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਹਰਪ੍ਰੀਤ ਸਿੰਘ ਢਿੱਲੋਂ, ਪਤਾ ਜ਼ਿਲ੍ਹਾ ਸੰਗਰੂਰ ਦਾ ਜੀ ਲੜਕਾ। ਉਮਰ ਇਹਨਾਂ ਦੀ 3/2/1994 ਦੇ ਵਿੱਚ ਹੈ ਜੀ, ਕੱਦ 5 ਫੁੱਟ 5 ਇੰਚ ਹੈ। ਪੜ੍ਹਾਈ ਕਰੀ ਹੈ ਜੀ BCom, ਭਰਾ ਇੱਕ ਮੈਰਿਡ ਹੈ ਜੀ ਤੇ ਇੰਡੀਆ ਦੇ ਵਿੱਚ ਹੈ। ਕੰਮਕਾਰ ਹੈ ਜੀ, ਮੁੰਡਾ ਇੰਗਲੈਂਡ ਦੇ ਵਿੱਚ ਵਰਕ ਪਰਮਿਟ ਤੇ ਹੈ, ਕੰਪਨੀ ਦੇ ਵਿੱਚ ਕੰਮ ਕਰਦੇ ਨੇ ਜੀ। ਬਹੁਤ ਵਧੀਆ ਘਰ ਪਰਿਵਾਰ ਆ। ਜ਼ਮੀਨ 2 ਕਿੱਲੇ ਹੈ ਜੀ ਮੁੰਡੇ ਦੇ ਕੋਲ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ ਜੀ, ਵਧੀਆ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਸੋ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ ਆਪਣੇ ਪੇਜ ਦੇ ਉੱਪਰ ਪਰਿਵਾਰਾਂ ਦੇ ਨੰਬਰ ਸਮੇਤ ਨੇ। ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।